ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਅਸਾਮ ਗਏ, ਉੱਥੇ ਇੱਕ ਰਾਜਾ ਮਿਲਦਾ ਹੈ, ਜਿਹਦਾ ਨਾਮ ਇਤਿਹਾਸ ਵਿੱਚ ਰਾਜਾ ਰਾਮ ਹੈ। ਕਿਹਾ ਜਾਂਦਾ ਹੈ ਵੀ ਇਸ ਰਾਜਾ ਰਾਮ ਦੀ ਉਮਰ ਨਾ ਕਰੀਬਨ 50 ਸਾਲ ਦੀ ਸੀ। ਇਹ ਕਈ ਦਿਨ ਗੁਰੂ ਸਾਹਿਬ ਦੀ ਸੰਗਤ ਸਮੇਤ ਰਾਣੀ ਆਇਆ ਤੇ ਇੱਕ ਦਿਨ ਪਾਤਸ਼ਾਹ ਨੇ ਪੁੱਛਿਆ ਵੀ ਭਾਈ, ਤੁਹਾਡੀ ਇੱਛਾ ਕੀ ਹੈ? ਤੇ ਇਹ ਕਿਉਂਕਿ ਇਹਨੇ ਇਸ ਗੱਲ ਦੀ ਸ਼ਰਮ ਮੰਨੀ ਵੀ ਮੈਂ 50 ਸਾਲ ਦੀ ਉਮਰ ਆ ਤੇ ਭਰੀ ਸੰਗਤ ਦੇ ਵਿੱਚ ਜੇ ਇਹਦੇ ਘਰ ਕੋਈ ਔਲਾਦ ਨਹੀਂ ਸੀ। ਇਹਨੇ ਕਿਹਾ ਵੀ ਜੇ ਮੈਂ ਭਰੀ ਸੰਗਤ ਦੇ ਵਿੱਚ ਜਿਹੜਾ ਉਹ ਗੁਰੂ ਤੋਂ ਮੰਗਾਂਗਾ ਤੇ ਲੋਕਾਂ ਨੇ ਕਹਿਣਾ ਵੀ ਰਾਜਾ 50 ਸਾਲ ਦੀ ਉਮਰ ਦੇ ਵਿੱਚ ਔਲਾਦ ਮੰਗ ਰਿਹਾ ਹੈ। ਕਿਸੇ ਨੇ ਫਿਰ ਦੱਸਿਆ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਵੀ ਪਾਤਸ਼ਾਹ, ਇਹਦੇ ਘਰ ਨਾ ਕੋਈ ਔਲਾਦ ਨਹੀਂ ਹੈ। ਫਿਰ ਪਾਤਸ਼ਾਹ ਨੇ ਕਹਿੰਦੇ ਨੇ ਕੋਲ ਬੁਲਾਇਆ ਤੇ ਪਾਤਸ਼ਾਹ ਦੇ ਹੱਥ ਵਿੱਚ ਨਾ ਮੋਹਰ ਸੀ ਜੀ। ਹਰ ਗੁਰੂ ਪਾਤਸ਼ਾਹ ਕੋਲੇ ਨਾ ਗੁਰਿਆਈ ਦੀ ਇੱਕ ਮੋਹਰ ਹੁੰਦੀ ਸੀ। ਜਦੋਂ ਤੁਸੀਂ ਪੁਰਾਤਨ ਹੁਕਮਨਾਮਾ ਸਾਹਿਬ ਦੇ ਦਰਸ਼ਨ ਕਰੋਗੇ ਨਾ, ਤੇ ਜਦੋਂ ਪਾਤਸ਼ਾਹ ਸਿੱਖਾਂ ਨੂੰ ਕੋਈ ਹੁਕਮਨਾਮਾ ਲਿਖਦੇ, ਚਿੱਠੀ ਪੱਤਰ ਲਿਖਦੇ, ਤੇ ਉਹਦੇ ਉੱਪਰ ਗੁਰੂ ਪਾਤਸ਼ਾਹ ਆਪਣੀ ਮੋਹਰ ਲਾਉਂਦੇ ਸਨ, ਜਿਹਦੇ ਉੱਤੇ ਅਕਸਰ ਅਕਾਲ ਸਹਾਇ ਜਿਹੜਾ ਉਹ ਲਿਖਿਆ ਮਿਲਦਾ ਹੈ। ਤੇ ਉਸ ਤਰੀਕੇ ਨਾਲ ਨਾ ਪਾਤਸ਼ਾਹ ਕੋਲ ਮੋਹਰ ਸੀ ਤੇ ਇਤਿਹਾਸ ਕਹਿੰਦਾ ਇਹ ਰਾਜਾ ਰਾਮ ਦੇ ਨਾ ਪੱਟ ਤੇ ਪਾਤਸ਼ਾਹ ਨੇ ਮੋਹਰ ਲਾਈ। ਪੱਟ ਤੇ ਉਹ ਮੋਹਰ ਲਾ ਕੇ ਬਚਨ ਕਹੇ ਵੀ ਜਾ ਰਾਜਾ ਰਾਮ, ਤੇਰੇ ਘਰ ਇੱਕ ਗੁਰਸਿੱਖ ਪੁੱਤਰ ਪੈਦਾ ਹੋਵੇਗਾ ਤੇ ਜਿਹੜੀ ਇਹ ਮੋਹਰ ਅਸੀਂ ਤੇਰੇ ਪੱਟ ਤੇ ਲਾਈ ਹੈ ਨਾ, ਇਹ ਨਿਸ਼ਾਨ ਤੇਰੇ ਪੁੱਤਰ ਦੇ ਮਸਤਕ ਤੇ, ਮੱਥੇ ਦੇ ਉੱਤੇ ਹੋਵੇਗਾ। ਕਹਿਣ ਲੱਗੇ ਸਮਾਂ ਬੀਤਿਆ, ਉਸ ਰਾਜੇ ਦੇ ਘਰ ਪੁੱਤਰ ਪੈਦਾ ਹੋਇਆ, ਉਹਦਾ ਨਾਮ ਰੱਖਿਆ ਰਤਨ ਰਾਏ। ਇਹ ਰਤਨ ਰਾਏ ਹੈ ਜੋ ਤੁਸੀਂ ਸੁਣਦੇ ਹੋ ਨਾ ਵੀ ਕਲਗੀਧਰ ਪਾਤਸ਼ਾਹ ਕੋਲ ਪ੍ਰਸ਼ਾਦੀ ਹਾਥੀ ਸੀ, ਪੰਚਕੁਲਾ ਸ਼ਸਤਰ ਸੀ, ਬੜੀਆਂ ਲੇਲੜੀਆਂ ਗੁਰੂ ਅੱਗੇ ਕੱਢਦੇ ਆ ਤੇ ਜਦੋਂ ਕਦੇ ਉਹ ਦਾਤ ਪ੍ਰਾਪਤ ਹੋ ਜਾਏ ਤੇ ਮਨੁੱਖ ਕਹਿੰਦਾ ਵੀ ਪਤਾ ਨਹੀਂ ਗੁਰੂ ਨੇ ਕਰਤਾ ਜਾਂ ਆਪੇ ਹੋ ਗਿਆ। ਸਮਾਂ ਪਿਆ, ਉਹ ਰਤਨ ਰਾਏ ਦੀ ਮਾਤਾ ਨਾ ਭੁੱਲ ਚੁੱਕੀ ਸੀ। ਭੁੱਲ ਜਾਂਦਾ ਜੀ ਮਨੁੱਖ। ਅਸੀਂ ਜਦੋਂ ਮੰਗਦੇ ਆ ਨਾ, ਉਦੋਂ ਬੜੇ ਤਰ੍ਹਾਂ ਦੇ ਗੁਰੂ ਅੱਗੇ ਦਾਅਵੇ ਕਰਦੇ ਆ ਵੀ ਅਸੀਂ ਆਹ ਕਰਾਂਗੇ ਜੀ, ਅਸੀਂ ਤੁਹਾਡੇ ਵਾਸਤੇ ਆਹ ਕਰ ਦਿਆਂਗੇ, ਪਰ ਮਾਫੀ ਚਾਹੁੰਦਾ ਵੀ ਜੇ ਦਾਤ ਮਿਲ ਗਈ ਫਿਰ ਮਨੁੱਖ ਨਾ, ਕਈ ਮਨੁੱਖ ਮੈਂ ਦੇਖੇ ਅਕਸਰ, ਉਹ ਕਹਿੰਦੇ ਵੀ ਆਹ ਮੰਗ ਪੂਰੀ ਹੋਈ ਗੁਰੂ ਸਾਹਿਬ, ਅਸੀਂ ਪੂਰਾ ਪਰਿਵਾਰ ਅਖੰਡ ਪਾਠ ਸਾਹਿਬ, ਸਹਿਜ ਪਾਠ ਕਰਾ ਕੇ ਨਾ ਤੁਹਾਡੀ ਬਾਣੀ ਸੁਣਾਂਗੇ। ਤੇ ਜਦੋਂ ਕਦੇ ਮੰਗ ਪੂਰੀ ਹੋ ਜਾਂਦੀ ਹੈ, ਫਿਰ ਮਨੁੱਖ ਦਾ ਮਨ ਕਹਿੰਦਾ ਵੀ ਹੁਣ ਸੁਖਮਨੀ ਸਾਹਿਬ ਨਾਲ ਕੰਮ ਚਲਾ ਦਿਓ। ਦੇਖੋ, ਇਹ ਅਕਸਰ ਅਸੀਂ ਕਰਦੇ ਹਾਂ, ਇਹ ਅਕਸਰ ਤੁਹਾਡਾ ਅਸੀਂ, ਮੈਂ ਕਿਸੇ ਨੂੰ ਨਹੀਂ ਕਹਿ ਰਿਹਾ, ਤੁਸੀਂ ਆਪਣੇ ਆਪਣੇ ਮਨ ਤੇ ਝਾਤ ਮਾਰਨੀ ਹੈ। ਜਦੋਂ ਅਸੀਂ ਮੰਗਦੇ ਹਾਂ, ਬੜਾ ਕੁਝ ਕਹਿੰਦੇ ਹਾਂ, ਦਾਤ ਮਿਲਦੇ ਹਾਂ ਅਸੀਂ ਭੁੱਲ ਜਾਂਦੇ ਹਾਂ। ਏਦਾਂ ਰਤਨ ਰਾਏ ਦੀ ਮਾਤਾ ਭੁੱਲ ਗਈ। ਜਦੋਂ ਰਤਨ ਰਾਏ ਵੱਡਾ ਹੋਇਆ ਨਾ, ਜਿਹੜੀ ਪਾਤਸ਼ਾਹ ਨੇ ਮੋਹਰ ਉਹਦੇ ਪਿਤਾ ਦੇ ਪੱਟ ਤੇ ਲਾਈ ਸੀ, ਉਹ ਮਸਤਕ ਪਾਤਸ਼ਾਹ ਦੇ ਬਚਨਾਂ ਅਨੁਸਾਰ ਨਾ ਉਹ ਨਿਸ਼ਾਨ ਉਹਦੇ ਮੱਥੇ ਤੇ ਬਣਿਆ ਹੋਇਆ ਸੀ।
ਉਹ ਜਦੋਂ ਪੱਗ ਬੰਨ੍ਹਦਾ ਹੈ ਨਾ, ਦਸਤਾਰ ਸਜਾਉਂਦਾ ਹੈ, ਤੇ ਕਿਉਂਕਿ ਪਾਤਸ਼ਾਹ ਦੇ ਬਚਨ ਸਨ ਵੀ ਗੁਰਸਿੱਖ ਪੁੱਤਰ ਪੈਦਾ ਹੋਏਗਾ। ਹੁਣ ਕੇਸ ਰੱਖੇ ਹੋਏ ਸਨ, ਜਦੋਂ ਉਹ ਹਰ ਰੋਜ਼ ਦਸਤਾਰ ਸਜਾਉਂਦਾ ਹੈ ਨਾ, ਤੇ ਉਹ ਮਸਤਕ ਤੇ ਮੱਥੇ ਤੇ ਦੇਖਦਾ ਵੀ ਕੁਝ ਨਿਸ਼ਾਨ ਬਣਿਆ। ਇੱਕ ਦਿਨ ਆਪਣੀ ਮਾਂ ਨੂੰ ਪੁੱਛਦਾ, ਮਾਂ, ਮੈਂ ਕਿਤੇ ਬਚਪਨ ਦੇ ਅੰਦਰ ਡਿੱਗ ਗਿਆ ਸਾਂ, ਕੋਈ ਚੋਟ ਲੱਗ ਗਈ ਸੀ, ਆਹ ਮੇਰੇ ਮੱਥੇ ਦੇ ਉੱਤੇ ਨਿਸ਼ਾਨ ਕਾਹਦਾ ਹੈ? ਜਦੋਂ ਪੁੱਤਰ ਨੇ, ਰਤਨ ਰਾਏ ਨੇ ਪੁੱਛਿਆ ਨਾ, ਮਾਤਾ ਨੂੰ ਸਭ ਕੁਝ ਯਾਦ ਆਇਆ। ਉਹਦੀ ਮਾਂ ਨੇ ਦੱਸਿਆ ਵੀ ਪੁੱਤ, ਤੇਰਾ ਜਿਹੜਾ ਜਨਮ ਹੈ ਨਾ, ਇਹ ਨਿਸ਼ਾਨ ਨਹੀਂ, ਇਹ ਗੁਰੂ ਨਾਨਕ ਦੇ ਘਰ ਦੀ ਮੋਹਰ ਹੈ। ਤੇਰਾ ਜਨਮ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ, ਉਹਨਾਂ ਦੇ ਬਚਨਾਂ ਨਾਲ ਹੋਇਆ ਸੀ। ਉਹ ਸਾਰਾ ਕੁਝ ਯਾਦ ਆਇਆ। ਜਦੋਂ ਰਤਨ ਰਾਏ ਨੇ ਸੁਣਿਆ ਵੀ ਮੇਰਾ ਜਨਮ ਹੀ ਗੁਰੂ ਦੀ ਕਿਰਪਾ ਨਾਲ ਹੋਇਆ ਹੈ, ਉਹਨਾਂ ਬਚਨਾਂ ਨਾਲ ਹੋਇਆ ਹੈ, ਇਹਦੇ ਮਨ ਦੇ ਅੰਦਰ ਇੱਛਾ ਪੈਦਾ ਹੋਈ। ਮਾਂ ਨੂੰ ਕਹਿੰਦਾ, ਮਾਂ, ਮੈਂ ਉਸ ਗੁਰੂ ਨੂੰ ਮਿਲਣਾ ਚਾਹੁੰਦਾ, ਉਹਦੇ ਦੀਦਾਰ ਕਰਨਾ ਚਾਹੁੰਦਾ ਜਿਹਦੀ ਕਿਰਪਾ ਨਾਲ ਮੈਂ ਆਹ ਜਗਤ ਦੇਖਿਆ। ਤੇ ਪਤਾ ਕਰਿਆ, ਪਤਾ ਮਿਲਿਆ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਹੋ ਗਈ। ਉਹਨਾਂ ਦੇ ਪੁੱਤਰ ਗੋਬਿੰਦ ਰਾਏ, ਅਜੇ ਅੰਮ੍ਰਿਤ ਸੰਚਾਰ ਨਹੀਂ ਸੀ ਉਦੋਂ ਹੋਇਆ, ਉਹਨਾਂ ਦੇ ਪੁੱਤਰ ਗੋਬਿੰਦ ਰਾਏ ਗੁਰਗੱਦੀ ਤੇ ਵਿਰਾਜਮਾਨ ਹੈ। ਰਤਨ ਰਾਏ ਕਹਿੰਦੇ, ਮਾਂ, ਮੈਂ ਉਹਨਾਂ ਨੂੰ ਮਿਲਣ ਜਾਵਾਂਗਾ। ਫਿਰ ਉੱਥੇ ਕਹਿੰਦੇ ਨੇ ਵੀ ਰਤਨ ਰਾਏ ਇੱਕ ਪੰਚਕੁਲਾ ਸ਼ਸਤਰ, ਇੱਕ ਪ੍ਰਸਾਦੀ ਹਾਥੀ, ਇੱਕ ਚੰਦਨ ਦੀ ਚੌਂਕੀ, ਇਹ ਭੇਟਾਵਾਂ ਲੈ ਕੇ ਜਿਹੜਾ ਰਤਨ ਰਾਏ ਕਲਗੀਧਰ ਪਾਤਸ਼ਾਹ ਕੋਲ ਪਹੁੰਚਿਆ। ਜਦੋਂ ਇਹਨੇ ਭੇਟਾਵਾਂ ਰੱਖੀਆਂ, ਨਮਸਕਾਰ ਕੀਤੀ, ਗੁਰੂ ਕੇ ਵਚਨ ਸਨ, ਕੇਸ ਦਾੜ੍ਹਾ ਪਹਿਲਾਂ ਇਹਨੇ ਕੇਸਾਂ ਦੀ ਸੰਭਾਲ ਮਾਤਾ ਨੇ ਕੀਤੀ ਹੋਈ ਸੀ, ਕਿਉਂਕਿ ਗੁਰੂ ਕੇ ਵਚਨ ਸਨ ਵੀ ਗੁਰਸਿੱਖ ਪੁੱਤਰ ਪੈਦਾ ਹੋਵੇਗਾ। ਜਦੋਂ ਇਹ ਗਿਆ ਨਾ, ਤੇ ਕਲਗੀਧਰ ਪਾਤਸ਼ਾਹ ਨੇ ਕਿਹਾ, ਰਤਨ ਰਾਏ, ਤੂੰ ਭੁੱਲ ਗਿਆ ਸਾਂ, ਪਰ ਤੈਨੂੰ ਮੋਹਰ ਨੇ ਯਾਦ ਦਿਲਾਤਾ। ਮੈਂ ਅਕਸਰ ਇਹ ਜ਼ਿਕਰ ਕਰਦਾ ਵੀ ਸਿੱਖੀ ਦੇ ਅੰਦਰ ਜਿਹੜੀਆਂ ਬਾਹਰੀ ਚੀਜ਼ਾਂ ਨੇ ਨਾ, ਇਹਨਾਂ ਦਾ ਹਰ ਇੱਕ ਦਾ ਕੋਈ ਅੰਦਰੂਨੀ ਮਤਲਬ ਹੈ ਜੀ। ਕਲਗੀਧਰ ਪਾਤਸ਼ਾਹ ਨੇ ਛੇ ਕਿਲੇ ਬਣਾਏ ਅਨੰਦਪੁਰ ਸਾਹਿਬ, ਇਹ ਵੀ ਮੈਂ ਜ਼ਿਕਰ ਕਰਦਿਆਂ ਮੇਰੇ ਯਾਦ ਆ ਗਿਆ। ਪਾਤਸ਼ਾਹ ਨੇ ਕਿਹਾ ਵੀ ਜੇ ਸਿੱਖ ਦਾ ਨਿਵਾਸ ਕੇਸਗੜ੍ਹ ਹੈ, ਜੇ ਤੁਹਾਡੇ ਸਿਰ ਤੇ ਕੇਸਗੜ੍ਹ ਹੈ ਨਾ, ਤਾਂ ਤੁਹਾਡਾ ਨਿਵਾਸ ਆਨੰਦਗੜ੍ਹ ਦੇ ਵਿੱਚ ਹੋ ਸਕਦਾ ਹੈ। ਛੇ ਕਿਲੇ ਬਣਾਏ। ਪਹਿਲਾ ਕਿਲਾ ਪਾਤਸ਼ਾਹ ਨੇ ਬਣਾਇਆ ਨਿਰਮੋਹਗੜ੍ਹ, ਕਿ ਸਿੱਖ ਜਿਹੜਾ ਉਹ ਪਹਿਲਾਂ ਨਿਰਮੋਹ ਹੋਣਾ ਜ਼ਰੂਰ ਹੈ, ਨਿਰਮੋਹ ਮਨੁੱਖ ਦੇ ਅੰਦਰ ਮੋਹ ਨਾ ਹੋਵੇ। ਦੂਸਰਾ ਕਿਲਾ ਪਾਤਸ਼ਾਹ ਨੇ ਬਣਾਇਆ ਜੀ ਹੋਲਗੜ੍ਹ। ਹੋਲਗੜ੍ਹ ਦਾ ਅਰਥ ਹੈ ਵੀ ਸਿੱਖ ਨੂੰ ਵਿਕਾਰਾਂ ਤੇ ਹੱਲਾ ਕਰਨਾ ਆਉਂਦਾ ਹੋਵੇ, ਤੇ ਵਿਕਾਰ ਜੇ ਸਾਡੇ ਸਰੀਰ ਤੇ ਹਮਲਾ ਕਰਦਾ ਕਾਮ, ਕ੍ਰੋਧ, ਮੋਹ, ਤੇ ਸਾਨੂੰ ਰੋਕਣਾ। ਦੇਖੋ, ਮੈਂ ਪਹਿਲਾਂ ਕਹਿਤਾ ਵੀ ਇਹਨਾਂ ਕਿਲਿਆਂ ਦਾ ਅੰਦਰੂਨੀ ਮਤਲਬ ਵੀ ਸੀ ਤੇ ਬਾਹਰੀ ਮਤਲਬ ਵੀ ਸੀ। ਹੋਲਗੜ੍ਹ ਪਾਤਸ਼ਾਹ ਨੇ ਬਣਾਇਆ ਵੀ ਸਿੱਖ ਨੂੰ ਵਿਕਾਰਾਂ ਤੇ ਹੱਲਾ ਕਰਨਾ ਵੀ ਆਉਂਦਾ ਹੋਵੇ, ਵਿਕਾਰਾਂ ਨੂੰ ਜਿੱਤਣਾ ਵੀ ਆਉਂਦਾ ਹੋਵੇ, ਤੇ ਜੇ ਵਿਕਾਰ ਤੁਹਾਡੇ ਜੀਵਨ ਤੇ ਹੱਲਾ ਕਰਦੇ ਨੇ ਤੇ ਤੁਹਾਨੂੰ ਉਹ ਹਮਲਾ ਰੋਕਣਾ ਵੀ ਆਉਂਦਾ ਹੋਵੇ। ਪਹਿਲਾਂ ਪਾਤਸ਼ਾਹ ਨੇ ਬਣਾਇਆ ਨਿਰਮੋਹਗੜ੍ਹ, ਫਿਰ ਪਾਤਸ਼ਾਹ ਨੇ ਬਣਾਇਆ ਹੋਲਗੜ੍ਹ, ਤੇ ਤੀਸਰਾ ਕਿਲ੍ਹਾ ਪਾਤਸ਼ਾਹ ਨੇ ਬਣਾਇਆ ਜੀ ਲੋਹਗੜ੍ਹ। ਲੋਹਗੜ੍ਹ ਉਹ ਕਿਲ੍ਹਾ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਜੰਗੀ ਸਮਾਨ ਜਿਹੜਾ ਸ਼ਸਤਰ ਹਥਿਆਰ ਰੱਖੇ ਜਾਂਦੇ ਸਨ। ਤੇ ਉਹਦਾ ਭਾਵ ਸੀ ਵੀ ਜੇ ਹੁਣ ਹੱਲੇ ਨੂੰ ਰੋਕਣਾ, ਹਮਲੇ ਨੂੰ ਰੋਕਣਾ ਹੈ, ਉਹਦੇ ਵਾਸਤੇ ਸ਼ਸਤਰ ਹਥਿਆਰ ਜ਼ਰੂਰੀ ਹੈ। ਬਾਹਰੀ ਤੌਰ ਤੇ ਜੇ ਕਿਸੇ ਦਾ ਹਮਲਾ ਅਸੀਂ ਰੋਕਣਾ ਹੈ, ਤਾਂ ਸਾਡੇ ਵਾਸਤੇ ਸਾਡੇ ਕੋਲ ਹਥਿਆਰ ਚਾਹੀਦਾ ਹੈ। ਤੇ ਜੇ ਅਸੀਂ ਵਿਕਾਰਾਂ ਦੇ ਹਮਲੇ ਨੂੰ ਰੋਕਣਾ ਹੈ, ਤਾਂ ਫਿਰ ਸਾਡੇ ਕੋਲ Gurbani ਦਾ ਸ਼ਸਤਰ ਚਾਹੀਦਾ ਹੈ। Gurbani ਤੋਂ ਬਿਨਾਂ ਮਨੁੱਖ ਵਿਕਾਰਾਂ ਤੇ ਕਾਬੂ ਨਹੀਂ ਪਾ ਸਕਦਾ। ਮੈਂ ਮਾਫੀ ਚਾਹੁੰਦਾ ਜੀ, ਬੜੇ ਲੋਕ ਤੁਹਾਨੂੰ ਇਸ ਤਰੀਕੇ ਦੀਆਂ ਉਦਾਹਰਨਾਂ ਦਿੰਦੇ ਮਿਲਣਗੇ ਜੀ, ਅੰਦਰ ਦੀ ਸ਼ਰਧਾ ਹੋਵੇ, ਅੰਮ੍ਰਿਤ ਦੀ ਕੋਈ ਲੋੜ ਨਹੀਂ, ਕੇਸਾਂ ਦੀ ਕੋਈ ਲੋੜ ਨਹੀਂ। ਇੱਕ ਸੱਜਣ ਕਲਗੀਧਰ ਪਾਤਸ਼ਾਹ ਕੋਲ ਆਉਂਦਾ ਹੈ, ਜਿਹਦਾ ਨਾਮ ਇਤਿਹਾਸ ਵਿੱਚ ਦਾਨ ਸਿੰਘ ਲਿਖਿਆ ਹੋਇਆ। ਇਹ ਜਦੋਂ ਇੱਕ ਮੁਸਲਮਾਨੀ ਸੱਜਣ ਸੀ ਜੀ, ਜਦੋਂ ਇਹ ਦਾਨ ਸਿੰਘ ਆਇਆ ਨਾ ਤੇ ਕਲਗੀਧਰ ਪਾਤਸ਼ਾਹ ਨੂੰ ਕਹਿੰਦਾ, ਪਾਤਸ਼ਾਹ, ਮੇਰੀ ਇੱਕ ਮਜਬੂਰੀ ਹੈ ਵੀ ਮੈਂ ਕੇਸ ਨਹੀਂ ਰੱਖ ਸਕਦਾ, ਮੈਂ ਤੁਹਾਡਾ ਸ਼ਰਧਾਲੂ ਹਾਂ, ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦਾ, ਤੁਹਾਡੇ ਤੋਂ ਬਿਨਾਂ ਮੇਰੇ ਪ੍ਰਾਣ ਨਿਕਲਦੇ ਨੇ, ਪਰ ਪਾਤਸ਼ਾਹ ਇੱਕ ਕਿਰਪਾ ਕਰੋ ਵੀ ਮੈਂ ਕੇਸ ਨਹੀਂ ਰੱਖ ਸਕਦਾ ਜੀ, ਹਾਂ ਤੁਹਾਡਾ ਸ਼ਰਧਾਲੂ। ਤੇ ਇਤਿਹਾਸ ਕਹਿੰਦੇ ਵੀ ਕਲਗੀਧਰ ਪਾਤਸ਼ਾਹ ਨੇ ਇਹਨੂੰ ਬਚਨ ਕਹੇ ਸਨ ਵੀ ਦਾਨ ਸਿੰਘਾ, ਦੇਖ ਭਾਈ, ਸਾਨੂੰ ਤੇ ਇੰਨੀ ਲੋੜ ਨਹੀਂ, ਸਾਡੇ ਕੋਲ ਤੇ ਹੋਰ ਬੜੀ ਸੰਗਤ ਆ ਜਾਏਗੀ, ਸਿੱਖ ਆ ਜਾਣਗੇ, ਜੇ ਤੈਨੂੰ ਸਾਡੀ ਲੋੜ ਹੈ ਤੇ ਤੈਨੂੰ ਭਾਈ ਕੇਸ ਫਿਰ ਰੱਖਣੇ ਪੈਣਗੇ। ਮੈਂ ਫਿਰ ਦੁਹਰਾ ਦਿਆਂ, ਕਿਉਂ ਕਿਹਾ ਜਾਂਦਾ ਵੀ ਕੇਸ ਗੁਰੂ ਕੀ ਮੋਹਰ। ਉੱਥੇ ਪਾਤਸ਼ਾਹ ਨੇ ਇਹ ਦਾਨ ਸਿੰਘ ਨੂੰ ਉਦਾਹਰਨ ਦਿੱਤਾ ਸੀ ਜੀ। ਪਾਤਸ਼ਾਹ ਨੇ ਦਾਨ ਸਿੰਘ ਨੂੰ ਪਾਤਸ਼ਾਹ ਨੇ ਇਹ ਉਦਾਹਰਨ ਦਿੱਤਾ। ਪਾਤਸ਼ਾਹ ਕਹਿਣ ਲੱਗੇ, ਦਾਨ ਸਿਆਂ, ਤੂੰ ਤੇ ਬੜਾ ਸਿਆਣਾ ਹੈ, ਸਮਝਦਾਰ ਹੈ, ਜੇ ਕੋਈ ਕਾਗਜ਼, ਕੋਈ ਰਜਿਸਟਰੀ, ਕੋਈ ਸਰਟੀਫਿਕੇਟ ਕਿਸੇ ਦਾ ਹੋਵੇ, ਉਸ ਉੱਪਰ ਸਭ ਕੁਝ ਲਿਖਿਆ ਹੋਵੇ, ਤੁਸੀਂ ਸਿਆਣੇ ਬੈਠੇ ਹੋ, ਕਿਸੇ ਕਾਗਜ਼ ਤੇ ਸਭ ਕੁਝ ਲਿਖਿਆ ਹੈ, ਉਹਦੇ ਥੱਲੇ ਕਿਸੇ ਆਫੀਸਰ ਦੀ ਮੋਹਰ ਨਾ ਹੋਵੇ, ਸਿਗਨੇਚਰ ਨਾ ਹੋਣ, ਤੁਸੀਂ ਕਿਸੇ ਦਫ਼ਤਰ ਕਿਸੇ ਮਨੁੱਖ ਕੋਲ ਲੈ ਕੇ ਜਾਓ, ਉਹਨੇ ਕਹਿਣਾ ਵੀ ਲਿਖਿਆ ਤੇ ਸਭ ਕੁਝ ਠੀਕ ਹੈ, ਪਰ ਇਹਦੇ ਪਹਿਲਾਂ ਤੂੰ ਸਿਗਨੇਚਰ ਸਾਈਨ ਕਰਾ ਕੇ ਲਿਆ। ਫਰਜ਼ ਕਰੋ ਤੁਸੀਂ ਕੋਈ ਫਾਰਮ ਭਰਿਆ, ਉਸ ਉੱਪਰ ਕਿਸੇ ਸਰਪੰਚ ਦੀ ਮੋਹਰ ਨਹੀਂ ਹੈ, ਜੋ ਮੋਹਰ ਉਹਦੇ ਉੱਪਰ ਚਾਹੀਦੀ ਹੈ, ਕਿਸੇ ਤਹਿਸੀਲਦਾਰ ਦੀ ਮੋਹਰ ਨਹੀਂ ਹੈ, ਤੇ ਉਹ ਤੁਸੀਂ ਕਿਸੇ ਦਫ਼ਤਰ ਲੈ ਕੇ ਜਾਓਗੇ ਤੇ ਸਾਹਮਣੇ ਵਾਲੇ ਨੇ ਕਹਿਣਾ ਵੀ ਲਿਖਿਆ ਸਭ ਕੁਝ ਠੀਕ ਹੈ, ਪਰ ਇਹ ਕਾਗਜ਼ ਓਨਾ ਟਾਈਮ ਨਹੀਂ ਚੱਲਦਾ ਜਿੰਨਾ ਟਾਈਮ ਇਹਦੇ ਉੱਪਰ ਸਿਗਨੇਚਰ ਨਹੀਂ ਹੈ, ਮੋਹਰ ਨਹੀਂ ਹੈ। ਤੇ ਕਲਗੀਧਰ ਪਾਤਸ਼ਾਹ ਨੇ ਦਾਨ ਸਿੰਘ ਨੂੰ ਕਿਹਾ, ਦਾਨ ਸਿੰਘਾ, ਤੂੰ ਬੜਾ ਸਿਆਣਾ ਹੈ, ਜੇ ਕੋਈ ਸਰਟੀਫਿਕੇਟ, ਕੋਈ ਰਜਿਸਟਰੀ ਹੋਵੇ ਨਾ, ਲਿਖਿਆ ਸਭ ਕੁਝ ਠੀਕ ਹੋਵੇ, ਪਰ ਉਹਦੇ ਉੱਤੇ ਕਿਸੇ ਆਫੀਸਰ ਦੀ ਮੋਹਰ ਨਾ ਹੋਵੇ, ਸਿਗਨੇਚਰ ਨਾ ਹੋਣ, ਤੇ ਉਹ ਕਾਗਜ਼ ਪ੍ਰਵਾਨ ਨਹੀਂ ਹੁੰਦਾ। ਦਾਨ ਸਿੰਘਾ, ਮਨੁੱਖ ਕਿੰਨਾ ਵੀ ਸਿਆਣਾ, ਸਮਝਦਾਰ, ਕਿੰਨੀ ਵੀ ਬਾਣੀ ਪੜ੍ਹਨ ਵਾਲਾ ਕਿਉਂ ਨਾ ਹੋਵੇ, ਜਿੰਨਾ ਚਿਰ ਸਿੱਖ ਦੇ ਸਿਰ ਦੇ ਉੱਤੇ ਕੇਸ ਨਹੀਂ ਨਾ, ਉਹ ਕਲਗੀਧਰ ਪਾਤਸ਼ਾਹ ਦੀ ਨਜ਼ਰ 'ਚ ਪ੍ਰਵਾਨ ਨਹੀਂ ਹੁੰਦਾ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਮੈਂ ਸਿਰਫ ਇਤਿਹਾਸ, ਕਿਉਂਕਿ ਸਾਡੀ ਬਹੁਤਿਆਂ ਦੀ ਇਹ ਦਲੀਲ ਹੈ ਵੀ ਕਿਉਂਕਿ ਸਾਨੂੰ ਗਾਣਿਆਂ ਵਾਲੇ ਇਹ ਗੱਲਾਂ ਸਿਖਾਉਂਦੇ ਆ ਨਾ, ਜਿਹੜੇ ਟੈਲੀਵਿਜ਼ਨ ਅੰਦਰ ਗਾਣੇ ਚੱਲਦੇ ਆ, ਉਹ ਸਾਨੂੰ ਇਸ ਤਰੀਕੇ ਦੀਆਂ ਗੱਲਾਂ ਸਿਖਾਉਂਦੇ ਆ ਜੀ, ਅੰਦਰ ਸ਼ੁੱਧ ਹੋਵੇ, ਕੇਸ ਹੋਣ, ਬਾਹਰੀ ਨਿਸ਼ਾਨੀਆਂ ਹੋਣ ਜਾਂ ਨਾ ਹੋਣ, ਕੋਈ ਗੱਲਬਾਤ ਨਹੀਂ। ਦੇਖੋ, ਮੈਂ ਇੱਕ ਹੋਰ ਉਦਾਹਰਨ ਤੁਹਾਨੂੰ ਦਿਆਂ। ਸਰੀਰ ਬਿਨਸਨਹਾਰ ਹੈ। ਬਾਣੀ ਬਾਰ-ਬਾਰ ਕਹਿ ਰਹੀ ਹੈ ਵੀ ਸਰੀਰ ਖਤਮ ਹੋਣਾ ਹੈ, ਬਿਨਸਨਹਾਰ ਹੈ। ਹੁਣ ਹੱਥ ਜੋੜਨੇ, ਮੱਥਾ ਟੇਕਣਾ, ਇਹ ਇੱਕ ਬਾਹਰੀ ਕਿਰਿਆ ਨਾ ਜੀ। ਜੇ ਅਸੀਂ ਕਹੀਏ ਵੀ ਸਰੀਰ ਨੇ ਤੇ ਖਤਮ ਹੋ ਜਾਣਾ ਹੈ ਜੀ, ਫਿਰ ਮੱਥਾ ਟੇਕਣ ਦਾ ਕੀ ਭਾਵ, ਹੱਥ ਜੋੜਨ ਦਾ ਕੀ ਭਾਵ? ਇਹ ਅੰਦਰ ਨਾਲ ਚੀਜ਼ਾਂ ਸੰਬੰਧਿਤ ਨੇ। ਜਦੋਂ ਮਨੁੱਖ ਹੱਥ ਮਤਲਬ ਜੋੜਦਾ ਹੈ, ਅੰਦਰ ਦਾ ਸਮਰਪਣ ਹੈ। ਮੱਥਾ ਟੇਕਣਾ ਅੰਦਰ ਦਾ ਸਮਰਪਣ ਹੈ। ਪਰਕਰਮਾ ਕਰਨੀ ਇਹ ਅੰਦਰ ਦਾ ਜਿਹੜਾ ਉਹ ਸਮਰਪਣ ਹੈ ਗੁਰੂ ਸਾਹਿਬ ਨੂੰ। ਯੂਨੀਵਰਸਲ ਸ਼ਬਦ ਤੁਸੀਂ ਪੜ੍ਹਦੇ ਹੋ ਵੀ ਸਾਰੀ ਦੁਨੀਆ ਚੱਲ ਰਹੀ ਹੈ, ਪਰਕਰਮਾ ਕਰ ਰਹੀ ਹੈ। ਇਹ ਮੈਂ ਇਧਰਲੇ ਪਾਸੇ ਬਹੁਤਾ ਨਾ ਜਾਵਾਂ, ਗੱਲ ਲੰਬੀ ਹੋ ਜਾਏਗੀ। ਦਾਨ ਸਿੰਘ ਨੂੰ ਪਾਤਸ਼ਾਹ ਨੇ ਕਿਹਾ, ਦਾਨ ਸਿੰਘਾ, ਜਿੰਨਾ ਚਿਰ ਸਿਰ ਦੇ ਉੱਤੇ ਕੇਸ ਨਹੀਂ, ਓਨਾ ਟਾਈਮ ਮੈਨੂੰ ਸਿੱਖ ਜਿਹੜਾ ਉਹ ਪ੍ਰਵਾਨ ਨਹੀਂ। ਪਾਤਸ਼ਾਹ ਨੇ ਤੀਸਰਾ ਕਿਲ੍ਹਾ, ਪਹਿਲਾ ਕਿਲ੍ਹਾ ਬਣਾਇਆ ਜੀ ਨਿਰਮੋਹਗੜ੍ਹ, ਦੂਸਰਾ ਬਣਾਇਆ ਹੋਲਗੜ੍ਹ, ਤੀਸਰਾ ਬਣਾਇਆ ਲੋਹਗੜ੍ਹ। ਪਰਤ ਕੇ ਪਾਤਸ਼ਾਹ ਨੇ ਕਿਲ੍ਹਾ ਬਣਾਇਆ ਫਤਿਹਗੜ੍ਹ, ਤੇ ਫਤਿਹਗੜ੍ਹ ਤੋਂ ਬਾਅਦ ਪਾਤਸ਼ਾਹ ਨੇ ਦੋ ਕਿਲ੍ਹੇ ਹੋਰ ਬਣਾਏ। ਪੰਜਵਾਂ ਕਿਲ੍ਹਾ ਪਾਤਸ਼ਾਹ ਨੇ ਬਣਾਇਆ ਕੇਸਗੜ੍ਹ, ਤੇ ਕੇਸਗੜ੍ਹ ਤੋਂ ਬਾਅਦ ਕਿਲ੍ਹਾ ਪਾਤਸ਼ਾਹ ਨੇ ਬਣਾਇਆ ਜੀ ਆਨੰਦਗੜ੍ਹ। ਪਾਤਸ਼ਾਹ ਨੇ ਕਿਹਾ, ਜਿਹਦਾ ਨਿਵਾਸ ਕੇਸਗੜ੍ਹ ਦੇ ਵਿੱਚ ਹੈ, ਉਹਦਾ ਨਿਵਾਸ ਭਾਈ ਆਨੰਦਗੜ੍ਹ ਦੇ ਵਿੱਚ ਹੈ। ਜਿਹਦੇ ਸਿਰ ਦੇ ਉੱਤੇ ਕੇਸ ਨੇ, ਜੇ ਤੁਸੀਂ ਗੁਰੂ ਕੀ ਬਖਸ਼ਿਸ਼ ਕੇਸ ਸੰਭਾਲ ਕੇ ਰੱਖੇ ਨੇ ਨਾ, ਤਾਂ ਤੁਹਾਡਾ ਨਿਵਾਸ ਆਨੰਦਗੜ੍ਹ ਦੇ ਵਿੱਚ ਹੋ ਸਕਦਾ ਹੈ। ਮੈਨੂੰ ਇੱਕ ਬੜੀ ਪਿਆਰੀ ਘਟਨਾ ਯਾਦ ਆ ਗਈ, ਮੈਂ ਕਹਿ ਦਿਆਂ ਤੁਹਾਨੂੰ। ਤੁਸੀਂ ਇੱਕ ਕਹਾਵਤ ਪੜ੍ਹਦੇ ਸੁਣਦੇ ਰਹਿੰਦੇ ਹੋ ਵੀ ਐਰਾ ਗੈਰਾ ਨੱਥੂ ਖੈਰਾ। ਇਹ ਅਕਸਰ ਅਸੀਂ ਨਾ ਇਹਦੇ ਉਲਟ ਅਰਥ ਕਰ ਲੈਂਦੇ ਆ ਵੀ ਜਿਹੜਾ ਮਨੁੱਖ ਬਿਲਕੁਲ ਕਿਸੇ ਕੰਮ ਦਾ ਨਹੀਂ, ਉਹਨੂੰ ਅਸੀਂ ਕਹਿੰਦੇ ਆ ਵੀ ਐਰਾ ਗੈਰਾ ਨੱਥੂ ਖੈਰਾ, ਵੀ ਤੂੰ ਕੌਣ? ਇਹ ਕਹਾਵਤ ਬਣੀ ਕਿੱਥੋਂ? ਤੁਸੀਂ ਦੋ ਨਾਮ ਸੁਣੇ ਨੇ, ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ, ਜਿਨ੍ਹਾਂ ਮੱਸੇ ਰੰਗੜ ਦਾ ਸਿਰ ਵੱਢਿਆ। ਜਦੋਂ ਮੱਸੇ ਰੰਗੜ ਦਾ ਸਿਰ ਵੱਢ ਲਿਆ ਨਾ, ਤੇ ਹਕੂਮਤ ਨੇ ਇਹ ਐਲਾਨ ਕਰ ਦਿੱਤਾ ਵੀ ਪਤਾ ਕਰੋ ਕਿਹਨਾਂ ਨੇ ਵੱਢਿਆ।
ਹਕੂਮਤ ਤੋਂ ਸਿਰਫ ਭਾਈ ਮਹਿਤਾਬ ਸਿੰਘ ਦਾ ਮੈਂ ਤੁਹਾਡੇ ਨਾਲ ਜ਼ਿਕਰ ਕਰਨਾ। ਜਿੱਦੇ ਭਾਈ ਮਹਿਤਾਬ ਸਿੰਘ ਨੇ ਅੰਮ੍ਰਿਤ ਛਕਿਆ ਨਾ, ਸਿੰਘ ਸਜਿਆ, ਇਹ ਸਾਰੀ ਰਾਤ ਸੁੱਤਾ ਨਹੀਂ। ਤੇ ਇਹਦਾ ਇੱਕ ਮਿੱਤਰ ਸੀ ਜੀ ਨਗਰ ਦੇ ਅੰਦਰ ਨੱਥਾ ਚੌਧਰੀ, ਜਿੱਥੋਂ ਇਹ ਕਹਾਵਤ ਬਣੀ ਵੀ ਐਰਾ ਗਹਿਰਾ ਨੱਥੂ ਖੈਰਾ। ਇਹ ਨੱਥਾ ਚੌਧਰੀ ਜਿਹੜਾ ਨਾ, ਇਹ ਸਵੇਰ ਹੁੰਦਿਆਂ ਭਾਈ ਮਹਿਤਾਬ ਸਿੰਘ ਨੱਥੇ ਚੌਧਰੀ ਕੋਲ ਗਿਆ। ਉਹਨੂੰ ਜਾ ਕੇ ਕਿਹਾ, ਕਹਿਣ ਲੱਗਿਆ, ਮੇਰੇ ਮਨ ਦੇ ਵਿੱਚ ਇੱਕ ਫਿਕਰ ਹੈ, ਚਿੰਤਾ ਹੈ, ਕਿਉਂਕਿ ਇਹਦਾ ਪੁੱਤਰ ਸੀ ਜੀ 5 ਕੁ ਸਾਲ ਦਾ ਘਰੇ। ਤੇ ਜਦੋਂ ਇਹਦਾ ਪੁੱਤਰ ਸੀ ਨਾ ਰਾਏ ਸਿੰਘ, ਉਹਦਾ ਨਾਮ ਇਤਿਹਾਸ ਵਿੱਚ ਲਿਖਿਆ ਭਾਈ ਮਹਿਤਾਬ ਸਿੰਘ ਦਾ ਪੁੱਤਰ, ਤੇ ਰਾਏ ਸਿੰਘ ਦਾ ਪੁੱਤਰ ਅੱਗੇ ਗਿਆਨੀ ਗਿਆਨ ਸਿੰਘ ਹੁੰਦਾ ਹੈ, ਜਿਹਦਾ ਲਿਖਿਆ ਤੁਸੀਂ ਸਿੱਖ ਇਤਿਹਾਸ, ਸਿੱਖ ਤਵਾਰੀਖ ਪੜ੍ਹਦੇ ਹੋ। ਉਹ ਗਿਆਨੀ ਗਿਆਨ ਸਿੰਘ ਦਾ ਪਿਤਾ ਹੈ ਰਾਏ ਸਿੰਘ, ਰਾਏ ਸਿੰਘ ਦਾ ਪਿਤਾ ਹੈ ਮਹਿਤਾਬ ਸਿੰਘ ਜੀ। ਤੇ ਮਹਿਤਾਬ ਸਿੰਘ ਜਿਹੜੇ ਸਨ ਨਾ, ਜਿੱਦੇ ਅੰਮ੍ਰਿਤ ਛਕਿਆ, ਸੁੱਤੇ ਨਹੀਂ ਸਾਰੀ ਰਾਤ। ਅਗਲੇ ਦਿਨ ਨੱਥੇ ਚੌਧਰੀ ਕੋਲ ਗਏ ਤੇ ਉਹਨੂੰ ਜਾ ਕੇ ਕਿਹਾ ਵੀ ਨੱਥਿਆ, ਮੇਰੇ ਮਨ ਦੇ ਅੰਦਰ ਬੜੀ ਚਿੰਤਾ ਹੈ। ਇਹ ਉਹ ਸਮਾਂ ਹੈ ਜਦੋਂ ਸਿੱਖ ਜੰਗਲਾਂ ਪਹਾੜਾਂ ਦੇ ਅੰਦਰ ਜਿਹੜੇ ਆ ਉਹ ਚਲੇ ਗਏ ਸਨ। ਸਿੰਘਾਂ ਦੇ ਜਥੇ ਬਣੇ ਹੁੰਦੇ ਸਨ ਜੀ। ਹਰ ਸਿੰਘ ਆਪਣਾ ਫਰਜ਼ ਸਮਝਦਾ ਸੀ ਵੀ ਮੈਂ ਜਥੇ ਦੇ ਵਿੱਚ ਜਾ ਕੇ ਕੌਮ ਵਾਸਤੇ ਲੜਾਂ। ਤੇ ਜਦੋਂ ਇਹਨੇ ਅੰਮ੍ਰਿਤ ਛਕਿਆ ਨਾ, ਨੱਥੇ ਚੌਧਰੀ ਕੋਲ ਜਾ ਕੇ ਕਹਿੰਦੇ, ਮੇਰੇ ਮਨ ਵਿੱਚ ਇੱਕ ਚਿੰਤਾ ਹੈ। ਉਹ ਚਿੰਤਾ ਇਹ ਹੈ ਵੀ ਜੇ ਤੇ ਮੈਂ ਸਿੰਘਾਂ ਦੇ ਜਥੇ ਅੰਦਰ ਚਲਾ ਗਿਆ, ਫਿਰ ਮੇਰਾ ਘਰ 5 ਸਾਲ ਦਾ ਪੁੱਤਰ ਹੈ, ਇਹ ਸਿੱਖੀ ਤੋਂ ਦੂਰ ਚਲਾ ਜਾਏਗਾ। ਦੇਖੋ, ਪਹਿਲਾਂ ਨਾ ਹਰ ਇੱਕ ਸਿੱਖ ਨੂੰ ਇਹ ਬੜਾ ਫਿਕਰ ਹੁੰਦਾ ਸੀ। ਅੱਜ ਸਾਨੂੰ ਫਿਕਰ ਹੈ ਵੀ ਮੇਰਾ ਪੁੱਤਰ ਵਿਦੇਸ਼ ਜਾਏ, ਮੇਰਾ ਪੁੱਤਰ ਇੰਜੀਨੀਅਰ ਬਣੇ, ਡਾਕਟਰ ਬਣੇ। ਮੈਂ ਕਹਿਣਾ ਸਦਕੇ ਤੁਹਾਡੇ ਪੁੱਤਰ ਡਾਕਟਰ ਬਣਨ, ਇੰਜੀਨੀਅਰ ਬਣਨ, ਵਿਦੇਸ਼ ਜਾਣ, ਪਰ ਨਾਲੋਂ ਨਾਲ ਅਸੀਂ ਇਹ ਵੀ ਮੰਗੀਏ ਵੀ ਕਲਗੀਧਰ ਪਾਤਸ਼ਾਹ ਦੀ ਸਿੱਖੀ ਸਾਡੀ ਔਲਾਦ ਕੋਲ ਰਹੇ। ਦੇਖੋ, ਅਸੀਂ ਬਣੀਏ ਜ਼ਰੂਰ, ਪਰ ਜਾਈਏ ਜ਼ਰੂਰ, ਪਰ ਸਾਡੇ ਸਿੱਖੀ ਜਿਹੜੀ ਹੈ ਨਾ, ਉਹ ਸਾਡੇ ਕੋਲ ਰਹੇ। ਪਹਿਲਾਂ ਹਰ ਇੱਕ ਸਿੱਖ ਨੂੰ ਇਹ ਫਿਕਰ ਹੁੰਦਾ ਸੀ ਵੀ ਮੇਰਾ ਪੁੱਤਰ ਇੰਜੀਨੀਅਰ, ਡਾਕਟਰ ਇਹ ਬਾਅਦ ਵਿੱਚ ਬਣੇ, ਪਹਿਲਾਂ ਸਿੱਖ ਬਣੇ। ਤੇ ਜਦੋਂ ਇਹਨੇ ਕਿਹਾ ਨਾ, ਕਹਿਣ ਲੱਗਿਆ, ਨੱਥਿਆ, ਜੇ ਮੈਂ ਜੰਗਲ ਅੰਦਰ ਚਲਾ ਗਿਆ ਤੇ ਮੇਰਾ ਪੁੱਤਰ ਜਿਹੜਾ ਹੈ ਨਾ, ਇਹ ਸਿੱਖੀ ਤੋਂ ਦੂਰ ਚਲਾ ਜਾਏਗਾ। ਤੇ ਜੇ ਮੈਂ ਘਰ ਰਹਿ ਕੇ ਆਪਣੇ ਪੁੱਤਰ ਦੀ ਪਰਵਰਿਸ਼ ਕਰਦਾ ਤੇ ਫਿਰ ਮੈਨੂੰ ਇਹ ਫਿਕਰ, ਕਿਉਂਕਿ ਦੋਹੋਂ ਸਨ ਜੀ ਘਰ ਦੇ ਵਿੱਚ, ਪਿਤਾ ਤੇ ਪੁੱਤਰ, ਹੋਰ ਕੋਈ ਨਹੀਂ ਸੀ। ਤੇ ਕਹਿੰਦੇ, ਜੇ ਮੈਂ ਘਰ ਰਹਿ ਕੇ ਆਪਣੇ ਪੁੱਤਰ ਦੀ ਪਰਵਰਿਸ਼ ਕਰਾਂਗਾ, ਫਿਰ ਸਿੱਖੀ ਨਾਲ ਗਦਾਰੀ ਹੋ ਜਾਏਗੀ, ਮੇਰਾ ਜਥੇ ਵਿੱਚ ਜਾਣਾ ਜ਼ਰੂਰੀ ਹੈ, ਫਿਰ ਖਾਲਸਿਆਂ ਨਾਲ ਗਦਾਰੀ ਹੋ ਜਾਏਗੀ। ਤੇ ਉਹ ਨੱਥਾ ਕਹਿੰਦਾ ਵੀ ਤੂੰ ਜਾ, ਤੂੰ ਜੰਗ ਦੇ ਵਿੱਚ ਚਲਾ ਜਾ, ਸਿੰਘਾਂ ਕੋਲ ਚਲਾ ਜਾ, ਤੇ ਮੈਂ ਤੇਰੇ ਪੁੱਤਰ ਦੀ ਪਰਵਰਿਸ਼ ਕਰਾਂਗਾ। ਮੈਂ ਵਾਅਦਾ ਕਰਦਾ ਵੀ ਤੇਰੇ ਪੁੱਤਰ ਨੂੰ ਮੈਂ ਸਿੱਖੀ ਤੋਂ ਦੂਰ ਨਹੀਂ ਜਾਣ ਦਿਆਂਗਾ। ਪਰਤ ਕੇ ਭਾਈ ਮਹਿਤਾਬ ਸਿੰਘ ਜਥੇ ਅੰਦਰ ਚਲੇ ਗਏ। ਖਬਰ ਮਿਲੀ ਵੀ ਮੱਸਾ ਰੰਗੜ ਹਰਮੰਦਰ ਸਾਹਿਬ ਦੀ ਬੇਅਦਬੀ ਕਰਦਾ ਹੈ।
ਭਾਈ ਸੁੱਖਾ ਸਿੰਘ ਨਾਲ ਮਿਲ ਕੇ ਭਾਈ ਮਹਿਤਾਬ ਸਿੰਘ ਨੇ ਸਿਰ ਵੱਢਿਆ ਜੀ ਮੱਸੇ ਰੰਗੜ ਦਾ। ਹਕੂਮਤ ਭਾਲਦਿਆਂ ਭਾਲਦਿਆਂ ਨਾ ਪਤਾ ਲੱਗਿਆ ਵੀ ਉਹਦਾ ਇੱਕ 5 ਸਾਲ ਦਾ ਪੁੱਤਰ ਰਹਿੰਦਾ ਉਹਦੇ ਨਗਰ ਦੇ ਅੰਦਰ। ਹਕੂਮਤ ਆਈ, ਸਿਪਾਹੀ ਆਏ, ਨੱਥੇ ਨੂੰ ਬੁਲਾਇਆ, ਕਿਸੇ ਮੁਖਬਰੀ ਕਰ ਦਿੱਤੀ ਜੀ ਵੀ ਭਾਈ ਮਹਿਤਾਬ ਸਿੰਘ ਦਾ ਪੁੱਤਰ ਜਿਹੜਾ ਹੈ, ਉਹ ਨੱਥੇ ਚੌਧਰੀ ਦੇ ਘਰ ਰਹਿੰਦਾ, ਉਹਨੇ ਰੱਖਿਆ ਹੋਇਆ ਸੰਭਾਲ ਕੇ। ਭਾਈ ਮਹਿਤਾਬ ਸਿੰਘ ਤੇ ਹੱਥ ਨਹੀਂ ਲੱਗੇ। ਤੇ ਜਦੋਂ ਹਕੂਮਤ ਆਈ, ਸਿਪਾਹੀ ਆਏ ਨਾ, ਤੇ ਉੱਥੇ ਆ ਕਰਕੇ ਉਹਨਾਂ ਨੇ ਨੱਥੇ ਚੌਧਰੀ ਨੂੰ ਬੁਲਾਇਆ ਤੇ ਬੁਲਾ ਕੇ ਕਿਹਾ ਵੀ ਨੱਥਿਆ, ਸਾਨੂੰ ਖਬਰ ਮਿਲੀ ਹੈ ਭਾਈ ਮਹਿਤਾਬ ਸਿੰਘ ਦਾ ਪੁੱਤਰ ਤੇਰੇ ਘਰ ਹੈ। ਉਹ ਨੱਥਾ ਕਹਿੰਦਾ, ਜੀ ਬਿਲਕੁਲ ਸੱਚ ਹੈ, ਪਰ ਮੈਂ ਤੁਹਾਨੂੰ ਦੱਸਣ ਵਾਲਾ ਸੀ ਵੀ ਉਹਦਾ ਪੁੱਤਰ ਮੇਰੇ ਘਰ ਹੈ, ਮੈਂ ਹੁਣੇ ਜਾਨਾ ਜੀ, ਉਹਦੇ ਪੁੱਤਰ ਨੂੰ ਲੈ ਕੇ ਆਉਣਾ, ਉਹ ਬਾਗੀ ਹੈ ਤੇ ਉਹਦਾ ਪੁੱਤਰ ਮੈਂ ਤੁਹਾਨੂੰ ਪਕੜਾ ਦਿਆਂ। ਕਹਿੰਦੇ ਨੱਥਾ ਘਰ ਗਿਆ ਤੇ ਘਰ ਜਾ ਕੇ ਆਪਣੇ ਪਰਿਵਾਰ ਨੂੰ ਕਿਹਾ ਵੀ ਭਲਿਓ ਚਲੋ, ਹੁਣ ਕੁਰਬਾਨੀ ਦਾ ਸਮਾਂ ਆ ਗਿਆ ਹੈ, ਹੁਣ ਆਪਾਂ ਕੀਤਾ ਵਾਅਦਾ ਮਹਿਤਾਬ ਸਿੰਘ ਨਾਲ ਜਿਹੜਾ ਉਹ ਨਿਭਾਉਣਾ ਹੈ। ਉੱਥੋਂ ਕਹਿੰਦੇ ਨੇ ਉਹ ਰਾਏ ਸਿੰਘ ਨੂੰ ਲੈ ਕੇ ਭੱਜਿਆ ਤੇ ਰਸਤੇ ਵਿੱਚ ਜੀ ਉਹ ਮੁਗਲਾਂ ਦੇ ਨਾਲ, ਸਿਪਾਹੀਆਂ ਨਾਲ ਝਪਟ ਹੋਈ। ਉੱਥੇ ਇਤਿਹਾਸ ਕਹਿੰਦਾ ਵੀ ਨੱਥੇ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ। ਕਿਵੇਂ ਨਾ ਕਿਵੇਂ ਉਹਨੇ ਮਹਿਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਨੂੰ ਬਚਾ ਕੇ ਭਜਾ ਦਿੱਤਾ। ਤੇ ਉੱਥੋਂ ਫਿਰ ਇਹ ਕਹਾਵਤ ਬਣੀ ਵੀ ਐਰਾ ਗੈਰਾ ਨੱਥੂ ਖੈਰਾ, ਵੀ ਜਿਹੜੀ ਕੁਰਬਾਨੀ ਨੱਥੂ ਖੈਰਾ ਕਰ ਗਿਆ ਨਾ, ਆਪਣਾ ਪੁੱਤਰ ਸ਼ਹੀਦ ਕਰਾਇਆ ਤੇ ਮਹਿਤਾਬ ਸਿੰਘ ਦਾ ਪੁੱਤਰ ਬਚਾ ਗਿਆ, ਉਹ ਕੁਰਬਾਨੀ ਹਰ ਇੱਕ ਮਨੁੱਖ ਨਹੀਂ ਕਰ ਸਕਦਾ। ਇਹ ਅਸੀਂ ਇਹਨੂੰ ਉਲਟ ਵਰਤਦੇ ਹਾਂ ਹਰ ਵਕਤ, ਵੀ ਜਿਹੜਾ ਮਨੁੱਖ ਕਿਸੇ ਕੰਮ ਦਾ ਨਹੀਂ, ਅਸੀਂ ਉਹਨੂੰ ਕਹਿੰਦੇ ਹਾਂ ਵੀ ਐਰਾ ਗੈਰਾ ਨੱਥੂ ਖੈਰਾ। ਇਹ ਕਹਾਵਤ ਤਾਂ ਬਣੀ ਸੀ ਵੀ ਜਿਹੜੀ ਕੁਰਬਾਨੀ ਨੱਥੂ ਖੈਰਾ ਕਰ ਗਿਆ ਨਾ, ਉਹ ਕੁਰਬਾਨੀ ਕੋਈ ਹੋਰ ਨਹੀਂ ਕਰ ਸਕਦਾ। ਉਹਨੇ ਆਪਣਾ ਪਰਿਵਾਰ ਸ਼ਹੀਦ ਕਰਾਇਆ, ਮਹਿਤਾਬ ਸਿੰਘ ਦਾ ਪਰਿਵਾਰ ਜਿਹੜਾ ਹੈ ਉਹ ਰਾਏ ਸਿੰਘ ਨੂੰ ਬਚਾ ਲਿਆ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ, ਕਈ ਸਾਲ ਹਕੂਮਤ ਮਹਿਤਾਬ ਸਿੰਘ ਨੂੰ ਭਾਲਦੀ ਰਹੀ, ਹੱਥ ਨਹੀਂ ਲੱਗੇ। ਜਿੱਦੇ ਇਤਿਹਾਸ ਕਹਿੰਦਾ ਭਾਈ ਤਾਰੂ ਸਿੰਘ ਨੂੰ ਪਕੜਿਆ। ਦੇਖੋ, ਮੈਂ ਸਿਰਫ ਇੰਨਾ ਕੁ ਜ਼ਿਕਰ ਕਰ ਰਿਹਾ ਵੀ ਪੁਰਾਤਨ ਸਿੰਘਾਂ ਨੂੰ ਕੇਸਾਂ ਨਾਲ ਕਿੰਨਾ ਪਿਆਰ ਸੀ। ਜਿੱਦੇ ਭਾਈ ਤਾਰੂ ਸਿੰਘ ਨੂੰ ਪਕੜਿਆ ਨਾ, ਤੇ ਭਾਈ ਮਹਿਤਾਬ ਸਿੰਘ ਨੂੰ ਖਬਰ ਮਿਲੀ ਜੰਗਲਾਂ ਦੇ ਅੰਦਰ, ਜਿੱਥੇ ਰਹਿੰਦਾ ਸੀ ਖਾਲਸਾ, ਵੀ ਅੱਜ ਹਕੂਮਤ ਨੇ ਕੋਈ ਐਸਾ ਸਿੰਘ ਪਕੜਿਆ ਹੈ ਜਿਹੜਾ ਖੋਪਰ ਲੁਹਾਉਣ ਨੂੰ ਤਿਆਰ ਹੈ, ਪਰ ਕੇਸ ਕਟਵਾਉਣ ਨੂੰ ਤਿਆਰ ਨਹੀਂ। ਦੇਖੋ, ਕਈ ਸਾਲ ਹਕੂਮਤ ਨੇ ਮਹਿਤਾਬ ਸਿੰਘ ਨੂੰ ਭਾਲਿਆ, ਮਹਿਤਾਬ ਸਿੰਘ ਹੱਥ ਨਹੀਂ ਲੱਗੇ, ਪਕੜੇ ਨਹੀਂ ਗਏ ਹਕੂਮਤ ਤੋਂ। ਜਿੱਦੇ ਪਤਾ ਲੱਗਿਆ ਵੀ ਅੱਜ ਹਕੂਮਤ ਨੇ ਕੋਈ ਐਸਾ ਸਿੱਖ ਪਕੜਿਆ ਹੈ ਜਿਹੜਾ ਖੋਪਰ ਲੁਹਾਉਣ ਵਾਸਤੇ ਤਿਆਰ ਹੈ, ਪਰ ਕੇਸ ਕਟਵਾਉਣ ਵਾਸਤੇ ਤਿਆਰ ਨਹੀਂ, ਉਹਦੇ ਭਾਈ ਮਹਿਤਾਬ ਸਿੰਘ ਖਾਲਸਿਆਂ ਨੂੰ ਕਹਿੰਦਾ, ਖਾਲਸਿਓ, ਅੱਜ ਮੇਰਾ ਮਨ ਕਰਦਾ ਮੈਂ ਐਸੇ ਸਿੱਖ ਨੂੰ ਜਾ ਕੇ ਫਤਿਹ ਬੁਲਾਵਾਂ। ਕਹਿੰਦੇ ਨੇ ਭਰੀ ਕਚਹਿਰੀ ਦੇ ਅੰਦਰ ਜਾਨ ਦੀ ਪਰਵਾਹ ਨਹੀਂ ਕਰੀ। ਪਹਿਲਾਂ ਭਾਲਦੀ ਰਹੀ ਹਕੂਮਤ, ਮਹਿਤਾਬ ਸਿੰਘ ਹੱਥ ਨਹੀਂ ਆਇਆ ਤੇ ਸਿਰਫ ਭਾਈ ਤਾਰੂ ਸਿੰਘ ਦੇ ਦੀਦਾਰ ਕਰਨ ਵਾਸਤੇ, ਉਹਨੂੰ ਦੇਖਣ ਵਾਸਤੇ, ਉੱਥੇ ਉਹਨੂੰ ਫਤਿਹ ਬੁਲਾਉਣ ਵਾਸਤੇ ਮਹਿਤਾਬ ਸਿੰਘ ਗਿਆ। ਭਰੀ ਕਚਹਿਰੀ ਵਿੱਚ ਜਾ ਕੇ ਭਾਈ ਤਾਰੂ ਸਿੰਘ ਨੂੰ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ।